ਕਾਰਨ ਇਹਦਾ ਇਹ ਬਣਿਆ, ਐਤਵਾਰ ਨੂੰ ਪੁਲਿਸ ਵਾਲੇ ਇਹਨੂੰ ਇੱਥੋਂ ਫੜ ਕੇ ਲੈ ਕੇ ਜਾਂਦੇ ਆ।
ਠੀਕ ਹੈ।
ਉਹ ਕਹਿੰਦੇ ਵੀ ਤੂੰ ਗੋਲੀਆਂ ਵੇਚਦਾ ਆ ਤੇ ਸਾਡੇ ਕੋਲ ਰਿਪੋਰਟ ਆਈ ਆ।
ਇਹ ਠੀਕ ਹੈ ਜੀ। ਠੀਕ ਹੈ।
ਦੁਕਾਨ ਵਿੱਚੋਂ ਉਹਨਾਂ ਨੂੰ ਕੁਛ ਨਹੀਂ ਮਿਲਿਆ, ਫੜ ਕੇ ਲੈ ਜਾਂਦੇ ਆ। ਸਾਡੇ ਚੌਂਕੀ ਪੈਂਦੀ ਆ ਕਟਾਰੀਆਂ, ਇਹ ਸ਼ਾਇਦ ਸੁੱਚਾ ਰਾਮ ਜੀ ਹੁਣੀ ਆ ਕੋਈ ਉੱਥੇ ਹੌਲਦਾਰ ਕ- ਮੁਨਸ਼ੀ ਸਾਹਿਬ, ਉਹ ਲੈ ਗਿਆ ਜੀ ਫੜ ਕੇ, ਤੇ ਨਾਲ ਸੰਦੀਪ ਕੁਮਾਰ ਹੁਣੀ ਏਐਸਆਈ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਾਂ ਉਹਨਾਂ ਦੀ ਮ, ਨਾਲ ਪਰਮਿਸ਼ਨ ਦੇ ਨਾਲ ਜੀ। ਤੇ ਫਿਰ ਅਸੀਂ ਗਏ, ਸਾਡੇ ਬਾਪੂ ਗਿਆ ਮਗਰ ਜੀ। ਫਿਰ ਉਹਨਾਂ ਨੇ ਲਿਖਤ ਕਰਕੇ ਛੱਡ ਦਿੱਤਾ ਵੀ ਸਾਡੇ ਕੋਲ ਕੋਈ ਸਬੂਤ ਕੋਈ ਨਹੀਂ ਹੈਗਾ, ਸਿਰਫ ਅਸੀਂ ਵਾਰਨਿੰਗ ਦੇਣ ਲਈ ਇਹਨੂੰ ਸੱਦਿਆ ਸੀ। ਤੇ ਉਹ ਪਿੰਡ ਨੂੰ ਲੈ ਆਏ। ਵੀਹਾਂ ਮਿੰਟਾਂ ਬਾਅਦ ਦੁਬਾਰਾ ਫਿਰ ਫੋਨ ਆ ਜਾਂਦਾ ਕਿ ਨਹੀਂ, ਇਹਨੂੰ ਵਾਪਸ ਭੇਜੋ, ਵਾਪਸ ਲੈ ਕੇ ਆਓ। ਉਦੋਂ ਵਾਪਸ ਫੇਰ ਲੈ ਗਿਆ ਜੀ ਉਹ ਵੀਹਾਂ ਮਿੰਟਾਂ ਬਾਅਦ। ਫਿਰ ਇਹਨੂੰ ਉੱਥੇ ਘੰਟਾ ਕੁ ਫੇਰ ਬਿਠਾਲੀ ਰੱਖਿਆ। ਫਿਰ ਉਹਨਾਂ ਨੇ ਤੋਂ ਲੱਖ ਰੁਪਈਆ ਮੰਗ ਲਿਆ ਵੀ ਸਾਨੂੰ ਇੱਕ ਲੱਖ ਰੁਪਈਆ ਦੇ, ਫਿਰ ਨਹੀਂ ਤਾਂ ਤੇਰੀ ਤੇ ਅਸੀਂ ਪਰਚੀ ਪਾ ਦੇਵਾਂਗੇ। ਘੰਟੇ ਬਾਅਦ ਦੁਬਾਰਾ ਫੇਰ ਸਾਡੇ ਪਿੰਡ ਦੇ ਆ ਜੀ ਛਾਬੜਾ ਸਾਹਿਬ, ਜਿਹੜੇ ਪਹਿਲਾਂ ਛੁਡਾ ਕੇ ਲੈ ਕੇ ਆਉਂਦੇ ਸੀ, ਪੰਚ ਸੀ ਉਹ ਜੀ, ਉਹਨਾਂ ਨੂੰ ਫੇਰ ਫੋਨ ਕੀਤਾ ਵੀ ਇਹਨੂੰ ਆ ਕੇ ਲੈ ਜਾਓ। ਤੇ ਇਹਦਾ ਫੋਨ ਉਹਨਾਂ ਨੇ ਰੱਖ ਲਿਆ ਉੱਥੇ, ਨਾਲ ਕਹਿ ਦਿੱਤਾ ਵੀ ਤੂੰ ਆ ਕੇ ਕੱਲ੍ਹ ਨੂੰ ਨਾਲੇ ਸਾਹਿਬ ਨੂੰ ਮਿਲ ਜੇ, ਨਾਲੇ ਆ ਕੇ ਸਾਡੇ ਕੋਲੋਂ ਆਪਣਾ ਫੋਨ ਲੈ ਜੀ।
ਠੀਕ ਹੈ।
ਤੇ ਨਾਲੇ ਸਾਨੂੰ ਲੱਖ ਰੁਪਈਆ ਦੇ ਦੇ। ਇਹ ਵਾਪਸ ਸਾਡੇ ਕੋਲ, ਸਾਨੂੰ ਵੀ ਇਹਨੇ ਫੋਨ ਕੀਤਾ। ਇਹ ਗੱਲ ਹੈਗੀ ਸੋਮਵਾਰ ਦੀ। ਸੋਮਵਾਰ ਨੂੰ ਫਿਰ ਲਾਸਟ ਟਾਈਮ ਇਹਦੀ ਗੱਲ ਹੋਈ ਆਪਣੀ ਘਰ ਵਾਲੀ ਨਾਲ ਗਿਆਰਾਂ ਕੁ ਵਜੇ ਰਾਤ ਨੂੰ। ਉਹਦੇ ਕੋਲੋਂ ਇਹਨੇ ਕਿਹਾ ਕਿ ਵੀ ਮੈਂ ਮੈਨੂੰ ਪੁਲਿਸ ਵਾਲੇ ਤੰਗ ਕਰਦੇ ਆ, ਮੇਰੇ ਕਰਕੇ ਮੇਰਾ ਬਾਪ ਬਹੁਤ ਸ਼ਰਮਿੰਦਗੀ ਮਹਿਸੂਸ ਕਰਦਾ ਆ, ਮੈਂ ਇੱਦਾਂ ਰਹਿ ਨਹੀਂ ਸਕਦਾ। ਉਸ ਤੋਂ ਬਾਅਦ ਇਹਨੇ ਜੀ ਆਪਣਾ ਫੋਨ ਬੰਦ ਕਰ ਦਿੱਤਾ।
ਅੱਛਾ ਜੀ।
ਫਿਰ ਮੈਂ ਅੱਜ ਸਵੇਰੇ ਪਹੁੰਚਿਆ ਜੀ ਇੰਗਲੈਂਡ, ਮੈਂ ਇੰਗਲੈਂਡ 'ਚ ਰਹਿੰਦਾ ਆ। ਅੱਜ ਪਹੁੰਚਿਆ ਤੇ ਜਦੋਂ ਅੱਜ ਆਇਆ ਤੇ ਅੰਦਰੋਂ ਜਿੰਦਾ ਲੱਗਾ ਹੋਇਆ ਸੀ। ਫਿਰ ਅਸੀਂ ਇਹਦਾ ਉੱਪਰਲੇ ਪਾਸੇ ਦੀ ਨਿਕਲ ਕੇ ਆਏ ਨਾਲ ਗੁਆਂਢੀਆਂ ਦੇ ਜਾ ਕੇ, ਅੰਦਰੋਂ ਆ ਕੇ ਅਸੀਂ ਜਿੰਦਾ ਭੰਨਿਆ ਤਾਂ ਜੀ ਇਹਦੀ ਡੈਥ ਹੋ ਚੁੱਕੀ।
ਤੁਹਾਨੂੰ ਕੀ ਲੱਗਦਾ, ਮਤਲਬ ਪੁਲਿਸ ਦੇ ਪ੍ਰੈਸ਼ਰ 'ਚ ਆ ਕੇ?
ਹਾਂਜੀ, ਪੁਲਿਸ ਦੇ ਪ੍ਰੈਸ਼ਰ ਵਿੱਚ ਆਇਆ ਜੀ ਇਹ। ਮੇਰੇ ਭਰਾ ਦਾ ਮੈਨੂੰ ਫੋਨ ਦਿੱਤਾ ਜਾਵੇ।
ਉਹਦੇ ਵਿੱਚ ਜੋ ਵੀ ਹੈ, ਆਪਣੇ ਇੱਥੇ ਮੌਕੇ ਤੇ ਮੈਂ ਪਹੁੰਚਿਆ, ਡੈੱਡ ਬੋਡੀ ਨੂੰ ਦੇਖਿਆ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹੈਗਾ, ਪਰ ਫਿਰ ਵੀ ਜਿਹੜਾ ਉਹਨਾਂ ਨੇ ਬ੍ਰਦਰ ਦੇ ਕਹਿਣ ਤੇ ਉੱਤੇ ਵੀ ਇਹ ਗੱਲ ਹੋਈ ਸੀ ਵੀ ਇਸ ਨੂੰ ਪੁਲਿਸ ਪਾਰਟੀ ਨੇ ਬੁਲਾਇਆ ਸੀ ਤੇ ਉੱਥੋਂ ਚੌਂਕੀਓਂ ਬੁਲਾ ਕੇ ਇਹਨੂੰ ਭੇਜਤਾ ਸੀ ਐਤਵਾਰ ਵਾਲੇ ਦਿਨ। ਉਹ ਤੋਂ ਬਾਅਦ ਜਿਹੜੀ ਕੋਈ ਗੱਲਬਾਤ ਹੋਈ ਆ, ਉਹ ਜਿਹੜੇ ਮੋਤਬਰ ਬੰਦੇ ਜਿਹੜੇ ਨੇ ਛਾਬੜਾ ਜੀ ਨਾਲ ਲੈ ਕੇ ਸੀ, ਉਹਨਾਂ ਨੇ ਦੱਸਿਆ ਵੀ ਸਾਡੀ ਕੋਈ ਪੈਸਿਆਂ ਸੰਬੰਧੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਲੇਕਿਨ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਤੇ ਦੇ ਦਿੱਤਾ ਸੀ। ਉਹ ਤੋਂ ਬਾਅਦ ਜਿਹੜਾ ਏਐਸਆਈ ਸਾਹਿਬ ਆ, ਉਹ ਤੋਂ ਵੀ ਕਲੀਅਰ ਕਰ ਲੈਣੇ ਵੀ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਜਾਂ ਜੋ ਬਣਦੀ ਕਾਰਵਾਈ ਸੀ ਉਹ ਇਹਨਾਂ ਨੇ ਕੀਤੀ ਨਹੀਂ ਹੈਗੀ। ਜੋ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇਗੀ।
ਡਿਪਟੀ ਸਾਹਿਬ, ਇੱਕ ਮੋਬਾਈਲ ਦੀ ਗੱਲ ਕਰਦੇ ਪਏ, ਮੋਬਾਈਲ ਪੁਲਿਸ ਮੁਲਾਜ਼ਮ ਦੇ ਕੋਲ ਸੀ।
ਹਾਂਜੀ ਹਾਂਜੀ, ਇਹ ਉਹ ਮੰਨ ਗਿਆ ਵੀ ਮੋਬਾਈਲ ਜਿਹੜਾ ਸੀ ਉੱਥੇ ਚੌਂਕੀ ਸੀ, ਇੱਕ ਮੋਬਾਈਲ ਦੇਤਾ ਸੀ, ਇੱਕ ਰਹਿ ਗਿਆ ਸੀ।
ਇਹ ਕਿਸ ਕੇਸ 'ਚ ਲੈ ਕੇ ਗਏ ਸੀ ਆਪਾਂ ਜਿਹੜੇ ਵਿਅਕਤੀ ਨੂੰ?
ਇਹ ਕਹਿੰਦਾ ਵੀ ਇੱਥੋਂ ਇਹ ਅ, ਜਿਹੜਾ ਬੰਦਾ ਸੀ ਇਹ ਨਸ਼ੇ ਦੀਆਂ ਕੈਪਸੂਲ ਗੋਲੀਆਂ ਵੇਚਦਾ ਸੀ ਤੇ ਉਸ ਚੱਕਰ 'ਚ ਇਹਨੂੰ ਲੈ ਕੇ ਗਏ ਸੀ।
ਤੇ ਕਿ ਐਸਆਈ ਕੌਣ ਹੈ ਜੀ ਜਿਹਨਾਂ ਤੇ ਆਰੋਪ ਲੱਗਦੇ ਪਏ ਪੈਸਿਆਂ ਦੇ ਤੇ ਮੋਬਾਈਲ ਦੇ?
ਇਹ ਐਸਆਈ ਆਪਣੇ ਸੁੱਚਾ ਰਾਮ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਉਹ ਜੋ ਇਹਨਾਂ ਦੇ ਬਿਆਨ ਤੇ ਅਸੀਂ ਮੌਕੇ ਤੇ ਪਹੁੰਚੇ, ਜੋ ਇਹਨਾਂ ਨੇ ਘਰ ਦੇ ਬਿਆਨ ਦੇਣਗੇ, ਉਹ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ 'ਚ ਕੀ ਆਉਂਦਾ, ਜੋ ਬਿਆਨ ਦੇਣਗੇ ਉਸ ਨਾਲ ਕਾਰਵਾਈ ਕਰਾਂਗੇ।
ਇੱਕ ਪੈਸਿਆਂ ਦਾ ਆਰੋਪ ਲੱਗਦਾ ਪਿਆ ਜੀ।
ਜੇ ਪੈਸਾ ਦੀ ਗੱਲ ਕਲੀਅਰ ਹੁੰਦੀ ਹੈ, ਸਾਹਮਣੇ ਕੋਈ ਆਉਂਦੀ ਹੈ, ਤਾਂ ਉਹ ਵੈਸੀ ਕਾਰਵਾਈ ਉਹਨਾਂ ਦੀ ਆਉਣ ਲੈਂਦੀ ਜੀ ਅੱਗੇ।
ਉਹਨਾਂ ਨੇ ਕਿਹਾ ਵੀ ਹੈ ਕਿ ਸਾਡੇ ਕੋਈ ਬਾਹਰਲੇ ਅਕਾਊਂਟ ਮੰਗੇ ਗਏ ਆ, ਅਕਾਊਂਟ ਭੇਜੇ ਆ।
ਉਹੀ ਉਹੀ ਜੇ ਦੇਣਗੇ ਤਾਂ ਉਦੋਂ ਬਾਅਦ ਅਸੀਂ ਕਲੀਅਰ ਕਰਾਂਗੇ ਕਿ ਕਿਸ ਬੰਦੇ ਥਰੂ ਅਕਾਊਂਟ ਮੰਗੇ ਗਏ ਤੇ ਕਿਹਨੇ ਮੰਗੇ ਆ। ਜੇ ਉਹਦਾ ਵੀ ਵਿੱਚ ਕੋਈ ਪਾਰਟ ਆਏਗਾ ਤਾਂ ਉਹ ਵੀ ਕਲੀਅਰ ਕਰਾਂਗੇ ਆਪਾਂ investigation.
Thank you sir, thank you sir, thank.